ਤੋ ਅੱਜ ਆਇਆ, ਬੈਠਾ ਘੰਟਾ ਡੇਢ, ਚਾਵਲ ਚਾਹ ਚੂਹ ਵੀ ਕਰ ਕੀਤੀ ਏ। ਤੋ ਇੱਕੋ ਦਮ ਉਹਨੂੰ ਪਤਾ ਨੀ ਕੀ ਹੋ ਗਿਆ, ਆਪਸ 'ਚ ਕੋਈ ਰੌਲਾ, ਉਹਨੇ ਕੈਂਚੀ ਚੱਕ ਕੇ ਨਾ ਸਿੱਧੇ ਇੱਕ ਗਲੇ ਤੇ ਵਾਰ ਕੀਤਾ ਜੀ, ਇੱਕ ਇੱਥੇ ਦਿਲ ਤੇ ਮਾਰੀ, ਦਿਲ ਤੇ ਕਹਿੰਦੇ ਸੁਰਾਖ ਪੈ ਗਿਆ। ਤੇ ਉਹਨੂੰ ਫਿਰ ਅਸੀਂ ਤਾਈ ਆਪਦੀ ਨੂੰ ਲੈ ਕੇ ਗਏ ਆ ਉੱਥੇ ਸਰਕਾਰੀ ਹਸਪਤਾਲ, ਉੱਥੋਂ ਅਸੀਂ ਫਰੀਦਕੋਟ ਲੈ ਗਏ, ਉੱਥੇ ਹੁਣ ਡੈਥ ਹੋ ਗਈ।
ਇਹਨਾਂ ਦੇ ਇੱਕ ਲੜਕਾ ਤੇ ਦੋ ਲੜਕੀਆਂ ਨੇ। ਦੋ ਲੜਕੀਆਂ ਬਾਹਰ ਵਿਆਹੀਆਂ ਹੋਈਆਂ ਨੇ ਤੇ ਲੜਕਾ ਉੱਥੇ ਘਰੇ ਹੀ ਰਹਿੰਦਾ, ਉਹ ਕੰਮ ਤੇ ਗਿਆ ਹੋਇਆ ਸੀ। ਕਿੰਨੀ ਏਜ ਸੀ ਇਹਨਾਂ ਦੀ? ਇਹਨਾਂ ਦੀ ਇਹਨਾਂ ਦੀ ਮਤਲਬ ਪੰਜਾਹ ਤੋਂ ਪਲੱਸ ਹੀ ਸੀ, ਪਚਵੰਜਾ ਕੁ ਸਾਲ ਹੋ ਗਏ।
ਤੇ ਉਹ ਨੂੰਹ ਨੇ ਉਹਦੀ ਆ ਕੇ ਬਾਹਰ ਰੌਲਾ ਪਾਇਆ ਜਦੋਂ ਮ- ਮੇਰੀ ਸੱਸ ਨੂੰ ਮਾਰੀ ਜਾਂਦਾ, ਮਾਰੀ ਜਾਂਦਾ। ਉਹਨੇ ਨੂੰ ਕੈਂਚੀਆਂ ਕੁੰਚੀਆਂ ਮਾਰ ਕੇ ਜਿੰਨੇ ਨੂੰ ਸਾਰੇ ਮਹੱਲੇ ਵਾਲੇ ਵਾਸੀ ਇਕੱਠੇ ਹੋਏ, ਕਿੱਕ ਮਾਰ ਕੇ ਉਦੋਂ ਨਿਕਲ ਗਿਆ ਇੱਧਰੋਂ ਦੀ। ਤੇ ਮਗਰ ਲੱਗੇ ਨੇ, ਪਰ ਉਹ ਪਤਾ ਨਹੀਂ ਕਿੱਧਰ ਗਿਆ ਸੀ। ਸ਼ੰਟੀ ਸਿੰਘ ਜੀ, ਸ਼ੰਟੀ ਸਿੰਘ ਜੀ।
ਅੱਛਾ, ਕੀ ਮਸਲਾ ਹੋਇਆ ਜੀ?
ਮਸਲਾ ਜੀ ਉਹ ਰਮਨ ਸ਼ਰਮਾ ਹੈਗਾ, ਉਹ ਅੱਜ ਤੋਂ ਚਾਰ ਮਹੀਨੇ ਨਾਲ ਪਹਿਲਾਂ ਕੋਰਟ ਮੈਰਿਜ ਕਰਵਾਈ ਸੀ। ਉਹ ਹੈ ਨਾ, ਉਹ ਕਹਿੰਦਾ ਮੇਰੇ ਨਾਲ ਉੱਧਰ ਆ, ਮੇਰੀ ਕੋਠੀ 'ਚ ਰਹਿ ਆ ਕੇ। ਤੇ ਉਹ ਕਹਿੰਦੀ ਮੈਂ ਆਪਦੇ ਬੇਟੇ ਨਾਲ ਹੀ ਰਹਿਣਾ, ਮੈਂ ਨਹੀਂ ਇੱਧਰੋਂ ਜਾਣਾ। ਤੇ ਉਹ ਇੱਥੋਂ ਮਾੜਾ ਮੋਟਾ ਨਾ ਅੱਜ ਹਫ਼ਤਾ ਹੋ ਗਿਆ ਝਗੜਾ ਚੱਲੀ ਜਾਂਦਾ ਸੀਗਾ। ਤੇ ਉਹ ਕਦੇ ਧਮਕੀ ਕਿਹੜੀ, ਮੈਂ ਤੈਨੂੰ ਮਾਰ ਦੇਣਾ, ਮਾਰ ਦੇਣਾ। ਤੇ ਉਹ ਇਹਨਾਂ ਨੇ ਗੌਰ ਨਹੀਂ ਕੀਤਾ। ਤੋ ਅੱਜ ਆਇਆ, ਬੈਠਾ ਘੰਟਾ ਡੇਢ, ਚਾਵਲ ਚਾਹ ਚੂਹ ਵੀ ਕਰ ਕੀਤੀ ਏ। ਤੋ ਇੱਕੋ ਦਮ ਉਹਨੂੰ ਪਤਾ ਨੀ ਕੀ ਹੋ ਗਿਆ, ਆਪਸ 'ਚ ਕੋਈ ਰੌਲਾ, ਉਹਨੇ ਕੈਂਚੀ ਚੱਕ ਕੇ ਨਾ ਸਿੱਧੇ ਇੱਕ ਗਲੇ ਤੇ ਵਾਰ ਕੀਤਾ ਜੀ, ਇੱਕ ਇੱਥੇ ਦਿਲ ਤੇ ਮਾਰੀ, ਦਿਲ ਤੇ ਕਹਿੰਦੇ ਸੁਰਾਖ ਪੈ ਗਿਆ। ਤੇ ਉਹਨੂੰ ਫਿਰ ਅਸੀਂ ਤਾਈ ਆਪਦੀ ਨੂੰ ਲੈ ਕੇ ਗਏ ਆ ਉੱਥੇ ਸਰਕਾਰੀ ਹਸਪਤਾਲ, ਉੱਥੋਂ ਅਸੀਂ ਫਰੀਦਕੋਟ ਲੈ ਗਏ, ਉੱਥੇ ਹੁਣ ਡੈਥ ਹੋ ਗਈ।
ਮਰਨ ਵਾਲਾ ਸ਼ਖਸ ਕੌਣ ਸੀ ਜੀ?
ਮਰਨ ਵਾਲਾ ਜੀ ਉਹ ਪ੍ਰਕਾਸ਼ ਕੌਰ ਗੋਗੀ ਬਾਬਾ ਹੋਵੇ ਕਹਿੰਦੇ।
ਕਿੱਥੋਂ ਦਾ ਰਹਿਣ ਵਾਲਾ ਹੈ?
ਨਹੀਂ ਨਹੀਂ, ਬੰਦਾ ਦਾ ਨਾਮ ਹੋ ਗਿਆ ਜੀ, ਚਾਰ ਨੰਬਰ ਵਾਰਡ ਬਕਸ ਨਹੀਂ ਹੈ, ਉੱਧਰੋਂ ਰਹਿਣ ਵਾਲਾ।
ਬੰਦਾ ਜੀ। ਹੂੰ। ਕੀ ਨਾਮ ਹੈ ਉਹਦਾ?
ਰਮਨ ਸ਼ਰਮਾ।
ਤੇ ਮਰਨ ਵਾਲੇ ਦਾ ਕੀ ਨਾਮ ਹੈ?
ਪ੍ਰਕਾਸ਼ ਕੌਰ ਉਰਫ ਗੋਗੀ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੇਰੀ ਤਾਈ ਲੱਗਦੀ ਹੈ।
ਅੱਛਾ। ਇਹ ਮਸਲਾ ਕਦੋਂ ਤੋਂ?
ਇਹ ਅੱਜ ਪੂਰਾ ਹੀ ਦਸ ਦਿਨ ਹੋ ਗਏ ਨੇ ਖਿੱਚ ਕੇ ਚੱਲਦੇ ਨੂੰ, ਕਦੇ ਆ ਜਾਂਦਾ ਸੀ, ਮਾੜਾ ਮੋਟਾ ਬੋਲ ਕੇ ਚਲਾ ਜਾਂਦਾ ਸੀ। ਅੱਜ ਉਹ ਕਹਿੰਦੇ ਵਾਹਵਾ ਹੀ ਮਜਬੂਰ ਕਰਦਾ ਵੀ ਜਾਣਾ ਹੈ ਕਿ ਮੈਂ ਤੈਨੂੰ ਮਾਰਾਂ, ਐਵੇਂ ਗੱਲ ਸੁਣਨ ਚਾਹੀਏ। ਉਹਦੀ ਨੂੰਹ ਅੰਦਰ ਹੈਗੀ ਸੀ, ਹੋਰ ਕੋਈ ਲੜਕਾ ਮੁੰਡਾ ਵਗੈਰਾ ਕੋਈ ਵੀ ਨਹੀਂ ਹੈਗਾ ਸੀ।
ਮੁੰਡਾ ਕਿੱਥੇ ਗਿਆ ਹੈ?
ਮੁੰਡਾ ਕੰਮ ਤੇ ਲੱਗਿਆ ਸੀ, ਜਿਵੇਂ ਪੀਓਪੀ ਤੇ ਜਾਂਦਾ, ਉੱਥੇ ਗਿਆ ਸੀ। ਤੇ ਉਹ ਨੂੰਹ ਨੇ ਉਹਦੀ ਆ ਕੇ ਬਾਹਰ ਰੌਲਾ ਪਾਇਆ ਜਦੋਂ ਮ- ਮੇਰੀ ਸੱਸ ਨੂੰ ਮਾਰੀ ਜਾਂਦਾ, ਮਾਰੀ ਜਾਂਦਾ। ਉਹਨੇ ਨੂੰ ਕੈਂਚੀਆਂ ਕੁੰਚੀਆਂ ਮਾਰ ਕੇ ਜਿੰਨੇ ਨੂੰ ਸਾਰੇ ਮਹੱਲੇ ਵਾਲੇ ਵਾਸੀ ਇਕੱਠੇ ਹੋਏ, ਕਿੱਕ ਮਾਰ ਕੇ ਉਦੋਂ ਨਿਕਲ ਗਿਆ ਇੱਧਰੋਂ ਦੀ। ਤੇ ਮਗਰ ਲੱਗੇ ਨੇ, ਪਰ ਉਹ ਪਤਾ ਨਹੀਂ ਕਿੱਧਰ ਗਿਆ ਸੀ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾ ਦਸ ਵਜੇ ਦੀ।
ਅੱਛਾ।
ਇੱਥੇ ਆ ਕੇ ਪਤਾ ਲੱਗਾ, ਸਾਨੂੰ ਤਾਂ ਪਤਾ ਇਹ ਲੱਗਾ ਵੀ ਉਹ ਡੈਥ ਹੋ ਗਈ, ਮਰ ਗਈ। ਇੱਥੇ ਆਏ ਤਾਂ ਕੰਮ ਸਾਨੂੰ ਮਹੱਲੇ 'ਚੋਂ ਉੱਥੋਂ ਘਰੋਂ ਪਤਾ ਲੱਗਿਆ ਵੀ ਉਹ ਡੈਥ ਹੋ ਗਈ।
ਕੌਣ ਸੀ? ਨਹੀਂ, ਕੌਣ ਸੀ, ਕਿਹਦੀ ਡੈਥ ਹੋਈ?
ਇਸੇ ਦੀ, ਇਹਦੀ ਗੱਲ ਹੀ ਕਰਦੇ ਗੋਗੀ। ਹਾਂ, ਤੇ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਆ ਅੱਗੇ ਆਏ ਤਾਂ ਕੁਝ ਹੋਰ ਹੀ ਵੇਖ ਲਿਆ ਤਮਾਸ਼ਾ। ਸਾਨੂੰ ਤਾਂ ਡੈਥ ਹੋਈ ਦਾ ਪਤਾ ਲੱਗਿਆ ਵੀ ਡੈਥ ਹੋ ਗਈ। ਸਾਨੂੰ ਐਸ ਚੱਕਰ ਦਾ ਪਤਾ ਹੀ
ਹੁਣ ਕਿ ਇੱਥੇ ਆ ਕੇ ਕੀ ਪਤਾ ਲੱਗਿਆ ਤੁਹਾਨੂੰ?
ਇੱਥੇ ਪਤਾ ਹੁਣ ਵੇਂਹਦੇ ਪਏ ਜਾਂ ਸਾਰਾ ਸਾਰੀ ਦੁਨੀਆ ਹੀ ਵੇਖੀ ਜਾਂਦੀ।
ਪਤਾ ਨਹੀਂ, ਇਹਨਾਂ ਦੀ ਘਰੇਲੂ ਹੀ ਕੋਈ ਆ ਸੀ ਤੇ ਇਹ ਤਾਂ ਆਂਟੀ ਜਦੋਂ ਬਾਹਰ ਆਏ ਨੇ ਤਾਂ ਉਦੋਂ ਪਤਾ ਲੱਗਿਆ ਵੀ ਇਹਨਾਂ ਦੀ ਸੱਟ ਫੇਟ ਲੱਗੀ ਹੋਈ ਹੈ।
ਅੰਦਰ ਲੈ ਕੇ ਆਏ।
ਉਵੇਂ ਅਸੀਂ ਹਸਪਤਾਲ ਲੈ ਗਏ।
ਇਹ ਇਹਨਾਂ ਦੇ ਹਸਬੈਂਡ ਸੀਗੇ ਜਾਂ?
ਇਹ ਚਾਰ ਪੰਜ ਮਹੀਨੇ ਤੋਂ ਰਲ ਕੇ ਰਹਿ ਰਹੇ ਸੀ, ਇੰਨਾ ਪਤਾ ਆਪਾਂ ਨੂੰ ਪੂਰਾ, ਆਪਾਂ ਨੂੰ ਨਹੀਂ ਪਤਾ ਵੀ ਕੀ ਇਹਨਾਂ ਦਾ ਰਿਸ਼ਤਾ ਸੀ।
ਤੁਹਾਡਾ ਕੀ ਨਾਮ ਹੈ ਸਰ?
ਰਜਨੀਸ਼।
ਅੱਛਾ ਜੀ, ਇਹ ਜਿਹੜੀ ਲੇਡੀਜ਼ ਮਰੇ ਆ, ਉਹਨਾਂ ਦਾ ਕੀ ਨਾਮ ਸੀ?
ਇਹਨੂੰ ਗੋਗੀ ਮਾਤਾ ਕਹਿੰਦੇ ਜੀ।
ਅੱਛਾ, ਜਿਹੜਾ ਪਰਸਨ ਇਹਨਾਂ ਦੇ ਘਰ ਆਉਂਦਾ ਸੀ, ਉਹਦਾ ਕੀ ਨਾਮ ਸੀ?
ਇਹ ਸ਼ਰਮਾ ਸ਼ਰਮਾ ਕਹਿੰਦਾ ਸੀ, ਬਾਕੀ ਨਾਂ ਦਾ ਪੂਰਾ ਆਪਾਂ ਨੂੰ ਪਤਾ ਨਹੀਂ।
ਤੇ ਬੱਚੇ ਇਹਨਾਂ ਦੇ?
ਇਹਨਾਂ ਦੇ ਇੱਕ ਲੜਕਾ ਤੇ ਦੋ ਲੜਕੀਆਂ ਨੇ। ਦੋ ਲੜਕੀਆਂ ਬਾਹਰ ਵਿਆਹੀਆਂ ਹੋਈਆਂ ਨੇ ਤੇ ਲੜਕਾ ਉੱਥੇ ਘਰੇ ਹੀ ਰਹਿੰਦਾ, ਉਹ ਕੰਮ ਤੇ ਗਿਆ ਹੋਇਆ ਸੀ।
ਕਿੰਨੀ ਏਜ ਸੀ ਇਹਨਾਂ ਦੀ?
ਇਹਨਾਂ ਦੀ ਇਹਨਾਂ ਦੀ ਮਤਲਬ ਪੰਜਾਹ ਤੋਂ ਪਲੱਸ ਹੀ ਸੀ, ਪਚਵੰਜਾ ਕੁ ਸਾਲ ਹੋ ਗਏ।
ਹਾਂ, ਪਚਵੰਜਾ ਸਾਲ ਦੇ ਨੇੜੇ।
ਪਚਵੰਜਾ ਸਾਲ।
ਇਹ ਇੱਕ ਪ੍ਰਕਾਸ਼ ਕੌਰ ਨਾਂ ਦੀ ਲੇਡੀ ਇੱਥੇ ਰਹਿੰਦੀ ਸੀ ਰਠੌੜਾਂ ਵਾਲੇ ਮਹੱਲੇ, ਗਲੀ ਨੰਬਰ ਚਾਰ 'ਚ, ਤੇ ਉਹਦਾ ਮਰਡਰ ਹੋਇਆ। ਕੈਂਚੀਆਂ ਮਾਰੀਆਂ ਜਿਹੜਾ ਕੋਈ ਰਮਨ ਸ਼ਰਮਾ ਨਾਂ ਦਾ ਵਿਅਕਤੀ ਸੀ, ਤੇ ਉਸ ਸੰਬੰਧ ਵਿੱਚ ਅਸੀਂ ਇੱਥੇ ਆਏ ਹਾਂ।
ਇਹਨਾਂ ਦਾ ਹਸਬੈਂਡ ਸੀ ਜਾਂ?
ਸੁਣਨ ਚ ਆਇਆ ਵੀ ਇਹ ਕੋਈ ਮੈਰਿਜ ਕਰਾਈ ਸੀ ਤਿੰਨ ਚਾਰ ਮਹੀਨੇ ਪਹਿਲਾਂ, ਸੁਣੀ ਸੁਣਾਈ ਗੱਲ ਹੈ ਇਹ। ਬਾਕੀ ਅਸੀਂ ਛਾਨਬੀਨ ਕਰ ਰਹੇ ਹਾਂ ਤੇ ਲੇਡੀ ਦੀ ਡੈਥ ਹੋ ਗਈ ਹੈ ਫਰੀਦਕੋਟ, ਉੱਥੇ ਹੁਣ ਟੀਮ ਸਾਡੀ ਜਾਏਗੀ, ਜਿੱਦਾਂ ਦੀ ਸਟੇਟਮੈਂਟ ਆਏਗੀ ਉਦਾਂ ਹੀ ਅਸੀਂ ਇਹਨੂੰ ਕਾਰਵਾਈ ਕਰਾਂਗੇ।
ਇਹਨਾਂ ਦੇ ਬੱਚੇ ਵੀ ਸੀ ਸਰ?
ਬੱਚੇ ਹੈਗੇ ਇਹਨਾਂ ਦੇ, ਹਾਂ, ਦੋ ਕੁੜੀ ਲੜਕੀਆਂ ਨੇ, ਇੱਕ ਲੜਕਾ ਹੈ। ਲੜਕਾ ਨਾਲ ਗਿਆ ਹੋਇਆ ਉੱਥੇ, ਇੱਥੇ ਚੱਕ ਕੇ ਲੈ ਗਏ ਸੀਗੇ ਹਸਪੀਟਲ।
ਠੀਕ ਹੈ, thank you.
Thank.